ਲਓ ਵੀ ਹਵਾ ਚੱਲ ਰਹੀ ਆ ਪੂਰੀ ਐਨ ਤੇਜ਼, ਤੇ ਪਾਣੀ ਲਾ ਲਾ ਕਬੂਤਰ ਕੱਢਣੇ। ਪੰਜ ਕਬੂਤਰ ਕੱਢੇ ਹੋਏ ਨੇ, ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਮਿੰਟ। ਹਰਾ ਬੋਟਾ ਹਰੀ ਮੂਛ, ਗੁਲਾਬੀ ਬੋਟਾ ਹਰਾ ਟੂਸਾ, ਗੁਲਾਬੀ ਝਾਲਰ ਹਰਾ ਟੂਸਾ, ਕੱਛ ਟੂਸੇ ਵਾਲਾ ਤੇ ਰੰਗੀਲੀ ਆਪਣੀ ਹਰੇ ਲਾਲ ਪੱਲੇ ਦੀ। ਉਹ ਜਾਂਦੀ ਆ, ਦੇਖੋ ਆਹ ਦੇਖੋ, ਹਵਾ ਬਾਹਲੀ ਤੇਜ਼ ਚੱਲ ਰਹੀ ਆ ਬਾਈ। ਕਬੂਤਰ ਆ ਜਾਂਦੇ ਨੇ, ਦੋ ਆ ਜਾਂਦੇ ਨੇ, ਝਾਲਰ ਵਾਲੇ ਤੇ ਟੂਸੇ ਵਾਲਾ ਆ ਜਾਂਦੇ ਨੇ ਦੋ ਕਬੂਤਰ ਉੱਡ ਰਹੇ ਨੇ।
ਤੇਰੇ ਤੇਰੇ ਹੱਥ ਆਇਆ।
ਤੇ ਪਾਣੀ ਇੱਧਰ ਦਿਖਾ ਕੇ ਦਿਆ ਕਰੋ ਯਾਰ। ਲਓ ਵੀ ਆ, ਚਲੋ ਚਲੋ, ਇਹ ਹੁਣ ਝਾਲਰ ਵਾਲਾ ਬੱਚਾ ਦੂਆ ਦੇਣ ਲੱਗਿਆ ਬਾਈ।
ਹਾਂ।
ਇਹਨੂੰ ਵੀ ਪਹਿਲਾ ਪਾਣੀ ਹੈ, ਸਾਰਿਆਂ ਨੂੰ ਪਹਿਲਾ ਪਹਿਲਾ ਪਾਣੀ ਹੈ, ਬਸ ਪੋਟੇ ਪੂੰਛ ਵਾਲੇ ਨੂੰ ਦੂਜਾ ਪਾਣੀ ਹੈ। ਦਸ ਦਸ ਐਮ ਐਲ ਦੇ ਕੇ ਛੱਡਾਂਗੇ। ਛੱਡ ਦੇ ਵੀ, ਆਹ ਛੱਡਤਾ ਬਈ, ਪੋਟੇ ਪੂੰਛ ਵਾਲਾ ਆ ਜਾਂਦਾ। ਹਵਾ ਦੇਖ ਲਓ ਤੁਸੀਂ, ਇੱਥੋਂ ਹੀ ਅੰਦਾਜ਼ਾ ਲਾ ਲਓ, ਲੈ ਇਹ ਤੋਂ ਲਾ ਲਓ। ਤੇ ਆ ਚੜ ਗਿਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਬਾਈ ਬਲੌਗ ਦੀ ਮਿਸ ਵੱਜ ਗਈ ਕਾਫੀ ਦਿਨ, ਬਲੌਗ ਉਹ ਪੁਰਾਣੇ ਹੀ ਪਏ ਤੇ ਜਿਹੜੇ ਕਈ ਵੀਰ ਕਹੀ ਜਾਂਦੇ ਬਾਜੀ ਨਹੀਂ ਛੱਡੀ, ਇਹ ਨਹੀਂ ਛੱਡੀ। ਤੇ ਬਾਜੀ ਵੀਰੇ ਛੱਡਾਂਗੇ ਹੁਣ ਦੋ ਚਾਰ ਦਿਨ ਚ ਛੱਡਾਂਗੇ। ਤੇ ਉਧਰੋਂ ਛੱਡੀ ਦੀ ਤਾਰੂ ਵੀਰੇ ਨੇ ਛੱਡੀ ਦੀ, ਤੇ ਉਹ ਕਬੂਤਰ ਬੈਠ ਗਿਆ ਤਾਂ ਪਿਛਲੇ ਦਸ ਚੋਂ ਲੰਘ ਗਿਆ ਤਾਂ, ਤੇ ਉਹ ਬਾਜੀ ਛੱਡੀ ਦੀ। ਬਸ ਹੁਣ ਛੱਡਾਂਗੇ ਬਸ ਦਸ ਕੁ ਦਿਨ ਚ, ਦਸ ਦਿਨ ਤੋਂ ਪਹਿਲਾਂ ਹੀ ਛੱਡਿਆ ਕਰਾਂਗੇ ਬਾਜੀ। ਤੇ ਯਾਰ ਜਾਣ ਦਾ ਟਾਈਮ ਨਹੀਂ ਲੱਗਦਾ, ਤੇ ਤਾਰੂ ਵੀਰਾ ਚਲੇ ਜਾਂਦਾ ਉਹ ਫਿਰ ਇਹ ਵੀਡੀਓ ਵੀਡੀਓ ਬਣਾਉਂਦਾ ਨਹੀਂ। ਹੁਣ ਜੱਸੂ ਨੂੰ ਭੇਜਿਆ ਕਰੂੰਗਾ ਕਿਉਂਕਿ ਛੁੱਟੀਆਂ ਹੋ ਗਈਆਂ ਸਕੂਲਾਂ ਤੋਂ। ਤੇ ਚਲੋ ਕੋਈ ਚੱਕਰ ਨਹੀਂ, ਬਾਜੀਆਂ ਬੂਜੀਆਂ ਦਾ ਆਪਾਂ ਨੂੰ ਕੋਈ ਡਿੱਕਾ ਨਹੀਂ। ਪਹਿਲਾਂ ਉੜਨ ਲੱਗਣ ਆਪਣੇ ਪੰਜੇ ਆ ਫਿਰਦੇ। ਆਹ ਦੇਖੋ ਇੱਕ ਮਿੰਟ,
ਆ ਕੁੰਡਾ ਲਾ ਦੋ, ਕੁੰਡਾ ਲਾ ਦੋ।
ਕੋਈ ਨੀ, ਇੱਕ ਫੜ ਲਿਆ ਬੱਚਾ, ਕੋਈ ਨਹੀਂ ਇਹਦੇ ਚੁੜਨੇ ਵਾਲਾ ਹੈਗਾ।
ਛੋਟੇ ਬੱਚੇ ਡਾਉਣੇ ਆ ਹੁਣ ਕਿਹੜੇ?
ਦੂਏ ਛੱਡਣੇ ਆ ਜੀ ਜਿਹੜੇ ਬੜੇ ਹਰੀ ਡੌਰੀ ਵਾਲਾ।
ਹਾਂ ਜਿਹੜੇ ਨਵੇਂ ਬੱਚੇ,
ਹਾਂ ਜੀ ਹਾਂ।
ਆ ਵੀ ਵਿਹਲਾ ਜਮੇ।
ਠੀਕ ਆ ਠੀਕ ਆ। ਛੋਟੇ ਬੱਚੇ ਵੀ ਛੱਡਣੇ ਆ ਜੇ ਤਾਂ ਬਿਨਾਂ ਪਾਣੀ ਦੇ ਛੱਡਣੇ ਆ।
ਨਾ ਮਾੜਾ ਮਾੜਾ ਲਾਉਣਾ ਜੀ, ਮੂੰਹ ਤਾਂ ਗਿੱਲਾ ਕਰਨਾ ਪੈਣਾ।
ਆ ਮੂੰਹ ਜੇ ਗਿੱਲੇ ਕਰਦੇ ਕੋਈ ਨਹੀਂ, ਦੋਨੇ ਬੱਚੇ ਆ। ਵੀਰ ਚਾਹ ਤੇਰੀ ਪਈ ਆ ਭਾਈ, ਇਹ 'ਚ ਪਿਆ ਤਾਂ ਨਹੀਂ ਕੁਛ? ਨਹੀਂ ਠੀਕ ਆ। ਬਾਈ ਨਹੀਂ ਪੀਂਦੇ। ਥੋੜਾ ਥੋੜਾ ਹਲਕੇ ਜਿਹਾ ਗਿੱਲਾ ਕਰਕੇ ਛੱਡ ਦਿੰਦੇ ਆ। ਹਵਾ ਬਹੁਤ ਚੱਲਦੀ ਯਾਰ ਗੰਦੀ, ਸਾਲੀਆਂ ਡਾਈਆਂ ਵੀ ਨਹੀਂ ਯਾਰ ਚੱਜ ਨਾਲ ਕਰਾ
ਕੋਈ ਤਾਂ ਲਵਾਇਆ ਨੀ।
ਇਹ ਤਾਂ ਯਾਰ ਉਹਨੂੰ ਉੱਪਰ ਦੇ ਕੇ ਲਾਏ ਯਾਰ।
ਹਾਂ, ਪਰ ਇੱਕ ਨੂੰ ਲਾ ਕੇ ਆਏ।
ਦੇ। ਯਾਦ ਵੀ ਰੱਖੋ। ਕਿੰਨੇ ਹੁਣ ਅੱਠ ਕਬੂਤਰ ਡਾਤੇ? ਅੱਠ ਡਾਤੇ ਬਈ। ਹਾਂ ਹਾਂ ਹਾਂ, ਉਹ ਵੈਰੀ ਗੁੱਡ। ਪੱਥਰ ਡਾਈ ਦਾ ਰੰਗ ਤੁਹਾਨੂੰ ਦਿਖਾਉਣੇ ਆ ਕਿੰਨਾ ਸੋਹਣਾ ਹੋ ਗਿਆ। ਉਹ ਦੇਖੋ ਕਾਲੀ ਗੱਛ, ਦੂਜੇ ਦਾ ਵੀ ਦਿਖਾਉਣੇ ਆ ਬਾਅਦ ਚ। ਟਾਈਮ ਹੋ ਗਿਆ ਬਾਈ ਸਾਢੇ ਅੱਠ ਦਾ। ਕਬੂਤਰ ਚਲੇ ਗਏ ਉੱਚੇ, ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਫਿਰਦੇ ਆਹ ਫਿਰਦਾ ਤੇ ਆਹ ਫਿਰਦਾ ਪੋਟੇ ਡੂਸੇ ਵਾਲਾ ਖੜ ਜਾਂਦਾ ਵੀ ਉਹ ਆ ਜਾਂਦਾ। ਹਵਾ ਪੂਰੀ ਤੇਜ਼ ਆ, ਦੇਖ ਲਓ ਲੈ, ਇੱਥੋਂ ਹੀ ਅੰਦਾਜ਼ਾ ਲਾ ਲਓ, ਹਵਾ ਪੂਰੀ ਤੇਜ਼ ਆ। ਕਬੂਤਰਾਂ ਦਾ ਲੱਗਿਆ ਜ਼ੋਰ ਸਾਰਿਆਂ ਦਾ। ਆਹ ਦੇਖੋ ਹਵਾ ਵੱਲ ਚੱਲ ਰਹੀ ਹੈ। ਚਲੋ ਕੋਈ ਨਹੀਂ, ਟਾਈਮ ਸਿਰ ਪਾਵਾਂਗੇ ਇਹਨਾਂ ਨੂੰ।
ਲਓ ਬਈ, ਨਹਾ ਧੋ ਕੇ ਹੋ ਗਏ ਰੈਡੀ, ਆਪਾਂ ਚੱਲਿਆ ਖਮਾਣੋਂ ਨੂੰ। ਕਬੂਤਰਾਂ ਵੱਲ ਮਾਰ ਲਈਏ ਨਿਗਾਹ। ਹਵਾ ਹਲੇ ਵੀ ਉਨੀ ਓ ਤੇਜ਼ ਹੈ, ਥੋੜੀ ਜਿਹੀ ਘਟੀ ਹੈ। ਇੱਕ ਮਿੰਟ। ਆ ਫਿਰਦਾ ਕੱਚ ਟੂਸੇ ਵਾਲਾ, ਉਹ ਫਿਰਦਾ ਹਰਾ ਬੂਟਾ ਹਰੀ ਮੂੰਛ, ਤੇ ਆ ਫਿਰਦੀ ਹੈ ਰੰਗੀਲੀ ਆਪਣੀ ਹਰੇ ਲਾਲ ਪੱਲੇ ਦੀ। ਬਸ ਇੱਕ ਬੈਠਿਆ ਹਲੇ ਟੌਰੀ ਵਾਲਾ ਬੱਚਾ, ਹਰੀ ਟੌਰੀ ਜੀ ਦੀ ਕਾਲੀ ਕੱਛ ਹੈ, ਉਹ ਬੈਠਿਆ। ਆ ਫਿਰਦੇ ਨੇ ਦੋਏ ਬੱਚੇ, ਆ ਫਿਰਦੇ ਨੇ ਚੱਲ ਰਾਣੇ।
ਨੌ ਵੱਜ ਕੇ ਇੱਕੀ ਮਿੰਟ
ਠੀਕ ਹੈ ਨਾ?
ਨੌ ਵੱਜ ਕੇ ਇੱਕੀ ਮਿੰਟ ਹੋ ਗਏ।
ਨੌ ਇੱਕੀ ਹੋ ਗਏ, ਹਾਂ ਨੌ ਬਾਈ ਹੋ ਗਏ। ਚਲੋ ਕੋਈ ਨਹੀਂ, ਆਪਾਂ ਚੱਲੀਏ, ਰੰਗੀਲੀ ਆ ਜਾਂਦੀ ਹੈ। ਆ ਗਏ ਬਾਈ ਵਾਪਸ, ਦਸ ਵੱਜ ਕੇ ਇਕਵੰਜਾ ਮਿੰਟ ਹੋ ਗਏ। ਕਬੂਤਰ ਉੜ ਰਹੇ ਨੇ ਹਲੇ, ਤੁਹਾਨੂੰ ਮੈਂ ਦਿਖਾਉਣਾ ਹੈ। ਆਹ ਦੇਖੋ ਬੱਚਾ ਉੱਡਦਾ, ਜਾ ਕੇ ਦਿਖਾਉਣਾ। ਪਹੁੰਚ ਗਏ ਵੀ ਕੋਠੇ ਤੇ, ਮਾਰੀਏ ਹੁਣ ਨਿਗਾਹ ਕਿਹੜੇ ਕਿਹੜੇ ਉੱਡਦੇ ਨੇ, ਕਿਹੜੇ ਕਿਹੜੇ ਬਹਿ ਗਏ। ਆਹ ਬੈਠਾ ਵੀਰਾ। ਵੀਰੇ ਕਿਹੜੇ ਕਿਹੜੇ ਉੱਡਦੇ ਆ?
ਬੱਚੇ ਦੋ ਬੈਠੇ ਆ, ਬਾਕੀ ਦੋ ਸਾਰੀ।
ਇੱਕ ਟੂਸੇ ਵਾਲਾ ਬੱਚਾ ਬੈਠਿਆ, ਇੱਕ ਹਰੀ ਪੂੰਛ ਵਾਲਾ। ਸਾਰੇ ਹੀ ਫਿਰਦੇ ਆ ਬਾਈ, ਉਹ ਫਿਰਦੇ ਨੇ। ਬਾਕੀ ਕਿੱਥੇ ਗਏ? ਆ ਫਿਰਦੇ ਨੇ। ਰੰਗੀਲੀ ਆ ਫਿਰਦੀ ਆ, ਗੁਲਾਬੀ ਝੱਲਰ ਆ। ਲਓ ਬਾਈ, ਢਾਂਗੀ ਲਾਉਣ ਲੱਗਿਆ ਵੀਰਾ। ਗਿਆਰਾਂ ਵੱਜ ਕੇ ਚਾਰ ਮਿੰਟ, ਕਿਉਂਕਿ ਹਵਾ ਬਾਈ ਹਲੇ ਵੀ ਚੱਲਦੀ ਆ, ਕਾਹਨੂੰ ਨਾਸ ਮਾਰਨਾ ਕਬੂਤਰਾਂ ਦਾ। ਦੇਖੋ ਤਿੰਨ ਆ ਫਿਰਦੇ ਨੇ, ਦੋਏ ਬੱਚੇ ਝਾਲਰਾਂ ਵਾਲੇ ਤੇ ਕੱਛ ਟੂਸੇ ਵਾਲਾ। ਬਾਕੀ ਵੀ ਤੁਹਾਨੂੰ ਦਿਖਾਉਣਾ ਇੱਕ ਮਿੰਟ। ਕਬੂਤਰ ਉੱਚੇ ਜਾਣ ਲੱਗ ਗਿਆ ਸੀਗਾ ਵੀ ਚੱਲ ਕਾਹਨੂੰ ਹੁਣ। ਰੰਗੀਲੀ ਆ ਫਿਰਦੀ ਆ ਆਪਣੀ, ਕਿੱਥੇ ਗਈ? ਆ ਹੋ ਜਾਂਦੀ ਬਲਰ ਹੋ ਜਾਂਦਾ ਸਾਲਾ ਇੱਕ। ਆ ਦੇ ਆ ਗਏ ਬੱਚੇ। ਆ ਪੋਟੇ ਟੂਸੇ ਵਾਲਾ ਫਿਰਦਾ, ਇੱਕ ਮਿੰਟ, ਆ ਦੇਖੋ।
ਆਜੋ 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 ਆਜੋ।
ਆਇਓ ਆਓ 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 ਆਓ, ਆਜੋ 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 ਆਜੋ। ਜ਼ੋਰ ਬਹੁਤ ਲੱਗ ਗਿਆ ਵਿਚਾਰਿਆਂ ਦਾ ਅੱਜ। ਚਲੋ ਉਤਾਰਦੇ ਆ ਬਾਈ ਇਹਨਾਂ ਨੂੰ। ਆ ਗਏ ਬਾਈ ਸਾਰੇ ਹੀ। ਬੱਚੇ ਤੇ ਵਹਿ ਨਹੀਂ ਹੁੰਦਾ, ਜ਼ੋਰ ਲੱਗ ਗਿਆ ਨਾ। ਤਿੰਨ ਬੈਠ ਗਏ, ਕੱਛ ਟੂਸੇ ਵਾਲਾ, ਦੋਏ ਬਚੇ ਚੱਲਣ ਵਾਲੇ, ਪੋਟੇ ਟੂਸੇ ਵਾਲਾ ਆ ਆਉਂਦਾ, ਰੰਗੀਲੀ ਆ ਆਉਂਦੀ ਆ ਥੱਲੇ, ਪੋਟੇ ਪੂੰਛ ਵਾਲਾ ਆ ਆਉਂਦਾ। ਆ ਦੇਖੋ ਆਇਆ, ਥਾਪੇ ਮਾਰਦੀ ਆ ਓਏ।
ਮੂੰਹ ਪੱਟਿਆ ਹੋਇਆ ਨੇ।
ਹਾਂ ਫਿਰ ਰੈਸ਼ ਤੀ ਨਾ ਇੱਕ ਹਵਾ ਦੇਖ ਤਾਂ ਸਹੀ ਹਵਾ।
ਰੈਸ਼ ਤੀ ਨਾ, ਮੂੰਹ ਪੱਟਿਆ ਹੋਇਆ।
ਚਲੋ ਤਾਰ ਲਈਏ ਬਾਈ ਇਹਨਾਂ ਨੂੰ ਹੁਣ। ਹੋ ਗਏ ਬਈ ਅੰਦਰ। ਚੱਲ ਵੀ ਚੱਲ ਚੋਬਰਾ, ਚਲੋ ਗੁਰੂ ਜੀ ਚਲੋ। ਦੇਖੋ ਤੁਹਾਨੂੰ ਦਿਖਾ ਦਾਂ ਬਾਈ, ਜ਼ੋਰ ਲੱਗਿਆ ਹੋਇਆ ਕਬੂਤਰਾਂ ਦਾ। ਦੇਖੋ ਬੈਠੇ ਆ।
ਆ ਬੈਠਾ, ਇਹਨਾਂ ਨੇ ਜਮਾ ਮੂੰਹ ਨਹੀਂ ਪੱਟਿਆ,
ਇਹ ਤਾਂ ਸਹੀ ਤੇ ਹਾਂ, ਬਸ ਉਹੀ ਉਹੀ ਹਾਂ ਜੀ।
ਰੰਗੀਲੀ ਨੇ ਪੱਟਿਆ ਬਸ ਥੋੜਾ ਜਿਹਾ ਰਹਿائش ਤੀ ਉਹਦੇ, ਬਾਕੀ ਸਾਰੇ ਓਕੇ ਰਿਪੋਰਟਾਂ ਨੇ।
ਘੰਟੇ ਕੁ ਤੱਕ ਬਾਈ ਚਾਹੇ।
ਲਓ ਵੀ ਮਿੱਤਰੋ, ਧੁੱਪ ਹੈ ਪੂਰੀ ਐ ਜੋਰਾਂ ਤੇ। ਕੰਮ ਕੁਮ ਨਿਬੇੜ ਕੇ ਪਹੁੰਚ ਗਏ ਕੋਠੇ ਤੇ। ਬਦਾਮ ਬਦੂਮ ਚੀਰੀਏ, ਬਦਾਮ ਦਈਏ ਕਬੂਤਰਾਂ ਨੂੰ ਤੇ ਦਾਣਾ ਪਾਣੀ ਪਾਈਏ, ਤੇ ਉਹ ਡੋਲੀ 'ਚ ਮੈਟ ਵਿਛਾਉਣਾ ਬਾਈ ਆਪਾਂ ਨੇ। ਚਲੋ ਦੇਖਦੇ ਆਂ, ਪਹਿਲਾਂ ਬਦਾਮ ਦੇ ਦਈਏ। ਲਓ ਵੀ ਬਦਾਮ ਬਦੂਮ ਦੇ ਹੋਗੇ ਨਾਲ ਦੀ ਨਾਲ ਬਾਈ ਬੱਚਿਆਂ ਨੂੰ ਦਾਣੇ ਦੂਣੇ ਖਾ ਲਏ ਇਹਨਾਂ ਨੇ। ਪਾਣੀ ਦੇ ਦੇ ਕੇ ਜਾਲ 'ਚ ਬੰਦ ਕਰੀ ਜਾਂਦੇ, ਫਿਰ ਉੱਥੇ ਜਾਲ 'ਚ ਬਿਠਾਵਾਂਗੇ, ਫਿਰ ਕੱਲ੍ਹ ਨੂੰ ਇਹਨਾਂ ਨੂੰ ਖੁੱਲੇ ਬਿਠਾ ਲਾਂਗੇ। ਠੀਕ ਆ, ਬਦਾਮ ਥੋੜੇ ਜਿਹੇ ਰਹਿ ਗਏ, ਦੂਜਿਆਂ ਨੂੰ ਦੇ ਦਈਏ। ਤੇ ਚਲੋ ਫਿਰ ਨਿਬੇੜੀਏ ਕੰਮ ਪਹਿਲਾਂ। ਚਕੋ ਵੀ ਨਿਬੇੜਦਾ ਸਾਰਾ ਕੰਮ ਤੇ ਬਚੇ ਬੁਚੇ ਵੀ ਪਾਤੇ ਨਵੇਂ ਜਾਲ 'ਚ। ਕਿੰਨੇ ਪੰਜ ਅੱਠ ਨੌ ਬੱਚੇ ਪਾਤੇ ਜਾਲ 'ਚ, ਤੇ ਜਾਲ ਲਾ ਦਿੰਨੇ ਉੱਚਾ ਕਰਕੇ। ਮੈਟ ਵੱਢੀਏ ਹੁਣ, ਮੈਟ ਵਿਛਾਈਏ ਉਹ ਡੋਲੀ 'ਚ। ਬਾਕੀ ਦੇਖਦੇ ਆ ਸਿਸਟਮ ਆ, ਉਹਦੇ ਉੱਪਰ ਵੀ ਕਵਰ ਕਰ ਦੇਣਾ ਆਪਾਂ ਜਾਲ ਉੱਪਰੋਂ, ਤਾਂ ਕਿ ਉੱਪਰੋਂ ਦਿਖਣ ਨਾ ਕਬੂਤਰ ਇਹਨਾਂ ਨੂੰ। ਕਰਦੇ ਆ ਉਹ ਕਵਰ ਕਰਾਂਗੇ ਕੱਲ੍ਹ ਨੂੰ, ਪਹਿਲਾਂ ਡੋਲੀ 'ਚ ਵਿਛਾ ਲਈਏ ਤੇ ਬੱਚੇ ਬੱਚਿਆਂ ਨੂੰ ਲਵਾਈਏ ਧੁੱਪਾਂ। ਪਾਣੀ ਪੂਣੀ ਦੇਤਾ ਇਹਨਾਂ ਨੂੰ, ਦਾਣੇ ਖਾ ਲਏ। ਬਾਕੀ ਆ ਕਬੂਤਰ ਉੱਡ ਰਹੇ ਆ ਪੰਜ ਸੱਤ। ਲੋ ਵੀ ਮਿੱਤਰੋ, ਮੈਟ ਤਾਂ ਲਿਆ ਵੱਢ ਆਪਾਂ ਨੇ ਤੇ ਵਿੱਚ ਵਿਛਾ ਕੇ ਦੇਖਦੇ ਆ ਹੁਣ ਜਿੱਸੇ ਦੇਖ ਖੜੀ, ਫੇਰ ਕੱਟ ਵੱਢ ਕਰ ਲੈਂਦੇ ਆ ਇਹਦੀ।
ਹਾਂ, ਨਹੀਂ ਆ ਗਏ।
ਆ ਗਿਆ ਐਨ ਪੂਰਾ, ਖੂੰਜੇ ਵੱਢ ਹੋਣਗੇ।
ਹਾਂ, ਇਹ ਹੁੰਦੀ ਵੱਢ ਦੇਖ।
ਦੇਖ ਤਾਂ ਪੂਰਾ ਪੂਰਾ
ਮਾੜਾ ਮੋਟਾ ਵੱਧ।
ਕਿੰਨਾ ਕ ਨਹੀਂ ਸਹੀ ਹੈ,
ਨਹੀਂ ਨਹੀਂ, ਸਹੀ ਹੈ, ਇੰਨਾ ਆਹ ਚੀਜ਼ ਵੱਢ ਦਿੰਦੇ ਇੱਥੋਂ ਬਸ।
ਜੇ ਟਾਕੀ ਆਉਣੀ ਹੈ ਨਾ।
ਹਾਂ।
ਚਲੋ ਬਈ ਕਰੀਏ ਇਹਦੀ ਸੈਟਿੰਗ। ਲਓ ਵੀ ਮਿੱਤਰੋ, ਵਿਛਾਤਾ ਮੈਟ ਫਿਰ, ਓਕੇ ਰਿਪੋਰਟਾਂ ਨੇ, ਐਨ ਆ ਗਈ ਸੈਟਿੰਗ। ਠੀਕ ਆ ਨਾ। ਦੂਜਾ ਮੈਂ ਮੈਟ ਵੀ ਕੱਟਤਾ ਵੀ ਮੈਚ ਹੀ ਕਹਿਣ ਲੱਗਿਆ ਤਾਂ ਮੈਂ ਆਹ ਕੱਟਤਾ, ਦੂਜਾ ਵਿਛਾਉਣ ਲੱਗਿਆ ਜਿਸ ਤਰ੍ਹਾਂ ਇੰਨਾ ਬਚ ਗਿਆ। ਆਉਣੇ ਆ ਵੀਰ, ਥੱਲੇ ਹੀ ਰਹਿ, ਟਰਾਲੀ ਨਹੀਂ ਪਾਉਣੀ।
ਨਾ, ਟਰਾਲਾ ਉਹ ਮੋਟਰ ਤੇ ਖੜੀ ਆ ਪਈ ਪਈ।
ਅੱਛਾ ਬਸ ਠੀਕ ਆ, ਆ ਗਿਆ ਉੱਥੇ ਨੂੰ। ਇਹ 'ਚ ਵੀ ਵਿਛਾ ਦਿੰਨੇ ਆ ਮਿੱਤਰੋ, ਐਨ ਓਕੇ ਰਿਪੋਰਟ ਹੈ। ਹੁਣ ਚੱਲਦੇ ਆ ਸੰਦ ਭਾਂਡਾ ਇਕੱਠਾ ਕਰਕੇ ਥੱਲੇ ਨੂੰ, ਥੱਲੇ ਵਾਲੇ ਕਬੂਤਰਾਂ ਦੀ ਮਾਰੀ ਨਿਗਾਹ ਨੂਗਾ। ਲਓ ਵੀ ਮਿੱਤਰੋ, ਮੈਟ ਮੂਟ ਵਿਛਾ ਤੇ ਤੇ ਫਿਰ ਅੱਜ ਥੱਲੋਂ ਉਡਾਈਏ ਕਬੂਤਰੀਆਂ। ਦੂਜੇ ਦਿਨ ਚ ਬਲੌਗ ਚਲੇ ਗਿਆ। ਨਿਰਭੈ ਸਿੰਘ ਜੀ ਠੀਕ ਹੈ? ਕਿੱਥੇ ਗਿਆ ਜੈਸੇ ਸਾਹਬ ਨੇ ਕਬੂਤਰੀਆਂ?
ਆਦੀ। ਆਈ ਮਾੜੇ ਮਾੜੇ ਜਾਣੇ ਨੇ।
ਚੱਲ ਪਾਣੀ ਕਿਹੜਾ ਆਪਾਂ ਲਾਉਣਾ ਆਪਾਂ ਇਹਨਾਂ ਨੂੰ। ਤਿੰਨੇ ਕਬੂਤਰੀਆਂ ਤੇ ਇੱਕ ਰਤਾ ਕਬੂਤਰ ਬਹੁਤ ਟਾਈਮ ਬਾਅਦ ਉਡਾਉਣ ਲੱਗੇ ਇਹਨਾਂ ਨੂੰ। ਨਾਲੇ ਅੱਜ ਨਲਾ ਦਾਂਗੇ ਇਹਨਾਂ ਨੂੰ ਕਬੂਤਰਾਂ ਨੂੰ, ਠੀਕ ਨੀ?
ਹਾਂ।
ਲੈ ਚੱਲਣ ਵਾਲੀ ਚੀਜ਼ਾਂ ਵੀਰੇ ਇਹ। ਚੱਲ ਚੱਲ, ਦੋ ਛੱਡ ਤੇ ਦੋ ਹੋਰ ਲਿਆ ਫਿਰ ਫੜ ਕੇ, ਦੋ ਕਬੂਤਰੀਆਂ ਹੋਰ ਛੱਡ ਦਿੰਨੇ ਆ ਬਾਈ। ਫੜ ਲਾ ਇਸੇ ਇਹਨੇ। ਲੈ ਬਈ ਰਤਾ ਤੇ ਹਰੀ ਲਾਲ ਕੱਛ ਦੀ, ਚੱਲ ਡਾ ਦੇ ਬਈ ਇਹਨਾਂ ਨੂੰ ਵੀ। ਇਹ ਚਲੋ ਬਈ ਮਿੱਤਰੋ, ਚਲੋ ਬਈ ਇਹਨਾਂ ਨੂੰ ਉੜਨ ਦੋ। ਬਲੌਗ ਦੀ ਕਰਦੇ ਆਪਾਂ ਐਂਡਿੰਗ। ਇਹ ਹੁਣ ਅਗਲਾ ਬਲੌਗ ਸ਼ੁਰੂ ਕਰਾਂਗੇ। ਅੱਜ ਸਫਾਈ ਸਫੂਈ ਕਰਨੀ ਹੈ, ਠੀਕ ਹੈ। ਮਿਲਦੇ ਹਾਂ ਅਗਲੇ ਬਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਹੁਣ ਆਪਾਂ ਅਗਲੇ ਬਲੌਗ 'ਚ।